ਇਹ ਹਾਲਾਤ ਨੇ ਇਥੋਂ ਦੇ ਦਰਦ ਦੱਸਿਓ ਬੋਲ ਕੇ ਜੀ ਹਾਂ ਜੀ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜੇ ਨੇ ਉਹ ਗੱਲ ਕਰਨ ਤੋਂ ਪਹਿਲਾਂ ਭਾਵਕ ਹੋ ਗਏ ਇਹਨੇ ਕੋਈ ਨਹੀਂ ਰੋਣਾ ਨਹੀਂ ਆ ਹੌਸਲਾ ਰੱਖਣਾ ਹਾਲਾਤ ਕੀ ਨੇ ਸਾਰੇ ਦੱਸੋ ਕਿੰਨੀ ਇੱਥੇ ਜ਼ਮੀਨ ਸੀ ਆਪਣੀ ਮੈਂ ਮੁੰਡੇ ਨੂੰ ਪੁੱਛੂਗਾ ਹਾਂ ਜੀ ਮੈਂ ਭਿਜੂਗਾ ਕੋਈ ਮੈਂ ਤਾਂ ਇਹ ਲੋਕ ਰਹਿੰਦੇ ਸੀ ਕਿੱਥੇ ਅਸੀਂ ਖੜੇ ਆ ਲੇਕਿਨ ਇਹ ਹੁਣ ਦਰਿਆ ਬਣਿਆ ਹੋਇਆ ਹੈ ਇੱਥੇ ਵੀਰ ਜੀ ਸਾਡੇ ਕੋਲੇ 35 ਡੰਗਰ ਸੀ ਸਾਡੇ ਕੋਲ ਬਾਹਰ ਹੈ ਮਾਲ ਸਾਡਾ ਚੱਲਦਾ ਹੈ ਅੱਛਾ 35 ਡੰਗਰ ਸੀ ਹਾਂ ਜੀ 35 ਡੰਗਰ ਤੇ 13 ਜੀ ਅਹੀਂ ਜੀ ਇੱਥੇ ਰਹਿਨੇ ਆ 13 ਜੀ ਹਾਂ ਜੀ ਅਸੀਂ ਦੋ ਭਰਾ ਰਹਿਨੇ ਆ ਸਾਡਾ ਮਾਂ ਮਾਂ ਤੇ ਰਹਿੰਦਾ ਜੀ ਜੀ ਗਾਂ ਸਾਡੇ ਬੱਚੇ ਆ ਜੀ ਬੱਚੇ ਜੀ ਹੁਣ 13 ਜਿੰਨੇ ਜੀ ਅਹੀਂ ਉਦੋਂ ਤੇ ਗੁਰਦਾਰਾ ਸਾਹਿਬ ਮਿਲੂ ਕੀ ਘਰ ਦਿਖਣੋਂ ਅਟ ਗਿਆ ਚਾਰ ਦੀਵਾਰੀ ਮਿੱਟੀ ਚ ਨੱਪੀ ਗਈ ਚਾਰ ਦੀਵਾਰੀ ਦੇਸ ਨਹੀਂ ਰਹੀ ਘਰ ਦੇ ਹਾਲਾਤ ਜਿਹੜੇ ਉਹ ਵੇਖਣ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਸੋ ਤੁਹਾਨੂੰ ਤਾਂ ਆਪਣੀ ਜ਼ਮੀਨ ਵੀ ਨਹੀਂ ਲੱਭਦੀ ਹੁੰਨੀ ਵੀ ਕਿੱਥੇ ਹੈ ਨਹੀਂ ਲੱਭਦੀ ਜੀ ਇੱਥੇ ਹੀ ਗੱਲ ਪਟਿਆਲਕੇ ਦੇ ਪਿੰਡ ਮੁਠਿਆਂ ਵਾਲਾ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਪਾਣੀ ਲੱਥਣ ਤੋਂ ਬਾਅਦ ਕਿਸਾਨਾਂ ਦੀਆਂ ਜ਼ਮੀਨਾਂ ਦੇ ਹਾਲਾਤ ਜੋ ਨੇ ਫਸਲ ਦੇ ਹਾਲਾਤ ਨੇ ਉਹ ਮੈਂ ਕੈਮਰਾਮੈਨ ਦੱਸਾਂਗਾ ਕੀ ਵਿਖਾਤ ਤੇ ਜਾਣ ਇੱਥੇ ਘਰ ਵਸੇਵੇਂ ਰਹਿੰਦੇ ਸੀ ਇੱਥੇ ਲੋਕ ਰਹਿੰਦੇ ਸੀ ਜਿੱਥੇ ਅਸੀਂ ਖੜੇ ਆ ਲੇਕਿਨ ਇਹ ਹੁਣ ਦਰਿਆ ਬਣਿਆ ਹੋਇਆ ਹੈ ਇਹ ਤਸਵੀਰ ਜਿਹੜੀ ਆ ਮੁਠਿਆਲੇ ਪਿੰਡ ਦੇ ਵਿੱਚ ਜਿਹੜੇ ਲੋਕ ਬਹਿਕਾਂ ਦੇ ਰਹਿੰਦੇ ਸਨ ਉੱਥੋਂ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਪਰਿਵਾਰ ਵੀ ਸਾਡੇ ਨਾਲ ਮੌਜੂਦ ਨੇ ਅਤੇ ਦੋਸਤੋ ਅਸੀਂ ਇੱਥੇ ਤੁਰ ਕੇ ਪਹੁੰਚੇ ਆ ਕੋਈ ਇੱਥੇ ਸਾਧਨ ਨਹੀਂ ਪਹੁੰਚਦਾ ਸੋ ਇਹ ਹਾਲਾਤਾਂ ਕਿਹੜਿਆਂ ਚ ਰਹਿੰਦੇ ਹੋਣਗੇ ਸੋ ਆਪਣਾ ਡੰਗਰ ਮੱਛਾ ਆਪਣਾ ਸਾਰਾ ਕੁਝ ਲੈ ਕੇ ਇਹ ਜਿਹੜੇ ਨੇ ਉਹ ਇਥੋਂ ਗੁਰਦੁਆਰਾ ਗੁਰਦੁਆਰਾ ਗੁਫਤਸਰ ਮੁੱਠਿਆਂ ਵਾਲਾ ਵਿਖੇ ਬੈਠੇ ਹੋਏ ਨੇ ਆਹ ਹਾਲਾਤ ਨੇ ਇੰਨਾ ਕਿਸਾਨਾਂ ਦੇ ਸਾਡੇ ਨਾਲ ਵੀਰ ਹੁਣੇ ਮੌਜੂਦ ਨੇ ਬਜ਼ੁਰਗ ਬਾਪੂ ਮੌਜੂਦ ਆ ਗੱਲਬਾਤ ਕਰਦੇ ਆ ਬਾਬਾ ਜੀ ਕੀ ਨਾਮ ਤੁਹਾਡਾ ਸਰਦੇਸ਼ ਸਿੰਘ ਜੀ ਪਿੰਡ ਕਿਹੜਾ ਜੀ ਮੁੱਠਿਆਂ ਵਾਲਾ ਕੀ ਹਾਲਾਤ ਨੇ ਇਥੋਂ ਦੇ ਦਰਾਂ ਦੱਸਿਓ ਬੋਲ ਕੇ ਜੀ ਹਾਂਜੀ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜੇ ਨੇ ਉਹ ਗੱਲ ਕਰਨ ਤੋਂ ਪਹਿਲਾਂ ਭਾਵਕ ਹੋ ਗਏ ਉਹਨਾਂ ਕੋਲੋਂ ਗੱਲ ਨਹੀਂ ਹੋ ਰਹੀ ਨਹੀਂ ਕੋਈ ਗੱਲ ਨਹੀਂ ਬਜ਼ੁਰਗੋ ਬੜੇ ਦਾਨੀ ਸੱਜਣ ਨੇ ਬੜੇ ਜਿਹੜੇ ਸਮੇਂ-ਸਮੇਂ ਤੇ ਤੁਹਾਡੇ ਵਰਗੇ ਛੋਟੇ ਕਿਸਾਨਾਂ ਦੀ ਬਾਹ ਫੜਦੇ ਨੇ ਕੋਈ ਨਹੀਂ ਰੋਣਾ ਨਹੀਂ ਹੈ ਹੌਸਲਾ ਰੱਖਣਾ ਹੈ ਹਾਲਾਤ ਕੀ ਨੇ ਸਾਰੇ ਦੱਸੋ ਕਿੰਨੀ ਇੱਥੇ ਜ਼ਮੀਨ ਸੀ ਆਪਣੀ ਨੇ ਮੁੰਡੇ ਨੂੰ ਪੁੱਛੂਗਾ ਹਾਂਜੀ ਮਪੀ ਜੀ ਨਿੱਚ ਕੋਣੀ ਮੈਂ ਦਾ ਸੋ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜਾ ਬਾਬਾ ਜੀ ਜਿਹੜੇ ਨੇ ਉਹ ਉਹਨਾਂ ਦਾ ਮਨ ਭਰ ਗਿਆ ਸੋ ਇਹ ਅਸਲ ਲੋੜ ਬੰਦ ਨੇ ਦੋਸਤੋ ਜਮੀਨ ਸਾਰੀ ਦਰਿਆ ਚ ਰੁੜ ਗਈ ਅੱਖਾਂ ਦੇ ਵਿੱਚ ਹੰਝੂ ਹੈ ਪਾਣੀ ਦੀ ਮਾਰ ਵੱਜੀ ਹੈ ਹੁਣ ਅੱਖਾਂ ਦੇ ਵਿੱਚੋਂ ਵੀ ਪਾਣੀ ਜਿਹੜਾ ਉਹ ਵਗ ਰਿਹਾ ਹੈ ਆ ਹਾਲਾਤ ਨੇ ਵੀਰੇ ਕੀ ਨਾਮ ਆਪਣਾ ਗੁਰਪ੍ਰੀਤ ਸਿੰਘ ਜੀ ਕੀ ਹਾਲਾਤ ਨੇ ਬਜ਼ੁਰਗ ਬਾਪੂ ਤਾਂ ਮਨ ਹੌਲਾ ਕਰ ਗਿਆ ਬਾਪੂ ਤਾਂ ਮਨ ਭਰ ਗਿਆ ਕਿਉਂਕਿ ਇੱਥੇ ਰਹਿੰਦੇ ਸੀ ਤੁਸੀਂ ਇੱਥੇ ਤੁਹਾਡੇ ਕਮਰੇ ਸੀ ਛੱਤਾਂ ਸੀ ਇੱਥੇ ਤੁਸੀਂ ਪਰਿਵਾਰ ਰਹਿੰਦਾ ਸੀ ਤੇ ਲੇਕਿਨ ਹੁਣ ਇੱਥੇ ਕੁਝ ਨਜ਼ਰ ਨਹੀਂ ਆ ਰਿਹਾ ਹਾਂਜੀ ਵੀਰ ਜੀ ਬਹੁਤ ਮਾੜੇ ਹਾਲਾਤ ਹੋ ਗਏ ਪਹਿਲੀ ਵੀ ਸਾਰੀ ਸਾਡੀ ਰੁੜ ਗਈ ਅੱਛਾ ਜੀ ਘਰ ਵੀ ਰੁੜ ਗਿਆ ਜੀ ਅੱਛਾ ਜੀ ਮਾਲ ਡੰਗਰ ਅਸੀਂ ਜਾ ਗਿਆ ਗੁਰੂ ਗੁਰਦੁਆਰਾ ਸਾਹਿਬ ਵੱਧਾ ਆਏ ਟ੍ਰੇਨ ਤੇ ਮਾਲ ਪਤਾਵਾ ਅੱਛਾ ਜੀ 30 35 ਸਾਡੇ ਕੋਲ ਡੰਗਰ ਨੇ ਇਹ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਸਥਿਤ ਜੇ ਪਿੰਡ ਜਿਹੜਾ ਤੁਸੀਂ ਰਹਿੰਦੇ ਸੀ ਹਾਂਜੀ ਹਾਂਜੀ ਇਹ ਇਹ ਜ਼ੀਰੋ ਲਾਈਨ ਤੇ ਮੰਨ ਲਾ ਪੈ ਜਾਂਦਾ ਜਦੋਂ ਪਾਣੀ ਨਹੀਂ ਸੀ ਆਇਆ ਹਾਂਜੀ ਉਦੋਂ ਇੱਥੇ ਕੀ ਹਾਲਾਤ ਸੀ ਕਿੰਨੇ ਤੁਹਾਡੇ ਕੋਲ ਇੱਥੇ ਪਸ਼ੂ ਸੀ ਕਿੰਨੇ ਪਰਿਵਾਰ ਦੇ ਮੈਂਬਰ ਤੁਸੀਂ ਖੁਸ਼ੀ ਖੁਸ਼ੀ ਰਹਿੰਦੇ ਸੀ ਤੇ ਹੁਣ ਕੀ ਹਾਲਾਤ ਬਣ ਗਏ ਇੱਥੇ ਵੀਰ ਜੀ ਸਾਡੇ ਕੋਲੇ 35 ਡੰਗਰ ਹੀ ਸਾਡੇ ਕੋਲ ਬਾਹਰ ਹੈ ਮਾਲ ਸਾਡਾ ਚਰਦਾ ਹੈ ਅੱਛਾ 35 ਡੰਗਰ ਸੀ ਹਾਂਜੀ 35 ਡੰਗਰ 13 ਜੀ ਅਹੀਂ ਜੀ ਇੱਥੇ ਰਹਿਨੇ 13 ਜੀ ਹਾਂਜੀ ਅਹੀਂ ਦੋ ਭਰਾ ਰਹਿਨੇ ਆ ਸਾਡਾ ਮਾ ਮਾਤੂਰਿੰਦਾ ਜੀ ਗਾਂ ਸਾਡੇ ਬੱਚੇ ਆ ਜੀ ਬੱਚੇ ਜੀ ਹੁਣ 13 ਜਿੰਨੇ ਜੀ ਅਸੀਂ ਉਦੋਂ ਤੇ ਗੁਰਦਾਰਾ ਸਾਹਿਬ ਮੌਜੂਦ ਕੀ ਮਾਰ ਵੱਜੀ ਐ ਕੀ ਹੁਣ ਜਿਹੜਾ ਕਿੰਨਾ ਸਮਾਂ ਲੱਗ ਨਹੀਂ ਸਿੱਧਾ ਹੋਣਾ ਤੇ ਕਿਹੋ ਜੀ ਸਹਾਇਤਾ ਕਿਹੋ ਜੀ ਹੈਲਪ ਜਿਹੜੀ ਹੋ ਜੇ ਤੁਹਾਡੀ ਲੱਗ ਤਾਂ ਵੀਰ ਜੀ ਪਹਿਲੀ ਗੱਲ ਤਾਂ ਨਾ ਕਹਿਣਾ ਵੀ ਅਸੀਂ ਤਾਂ ਚਲੋ ਹੁਣ ਵੇਖਿਆ ਪਹਿਲੀ ਠੱਠੀ ਸਾਡੀ ਜੀ ਪੁਰਾਣੇ ਬਜ਼ੁਰਗ ਚਲੋ ਮੇਰੀ ਵੀ 40 ਸਾਲ ਦੇ ਲਾਗੇ 37 38 ਸਾਲ ਉਮਰ ਹੋ ਗਈ ਆ ਇਹ ਚੀਜ਼ ਨੂੰ ਵੇਖਿਆ ਜਿੱਥੇ ਦਰਿਆ ਇੱਕ ਵਾਰੀ ਪੈ ਗਿਆ ਉੱਥੋਂ ਹਟਿਆ ਹੀ ਨਹੀਂ ਜੀ ਤੇ ਇਹ ਤਾਂ ਸਮਾਂ ਜਿਹੜਾ ਲੰਮਾ ਹੀ ਲੱਗੂਗਾ ਜੇ ਇਹ ਕ ਬਣਾ ਦੇ ਕਰਮਾਂ ਵਾਲਾ ਸਾਲ ਬਾਅਦ ਹੀ ਬਣਾ ਦੇ ਤੇ ਬਣਾਵੇਂ ਇਹਨਾਂ ਦੇ 100 ਸਾਲ ਨਾਲ ਹੋਂ ਤੱਕ ਕਿਸੇ ਨੇ ਬਾਤ ਪੁੱਛੀ ਕੋ ਰਿਸ਼ਤੇਦਾਰ ਪਹੁੰਚਿਆ ਕੋ ਰਿਸ਼ਤੇਦਾਰ ਬੋੜਿਆ ਵੀ ਤੁਹਾਡਾ ਤੇ ਹੁਣ ਇਥੋਂ ਘਰ ਦਿਖਣੋਂ हट ਗਿਆ ਚਾਰ ਦਿਵਾਰੀ ਮਿੱਟੀ ਚ ਨੱਪੀ ਗਈ ਚਾਰ ਦਿਵਾਰੀ ਦੇਸ ਨਹੀਂ ਰਹੀ ਘਰ ਦੇ ਹਾਲਾਤ ਜਿਹੜੇ ਉਹ ਵੇਖਣ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਸੋ ਤੁਹਾਨੂੰ ਤਾਂ ਆਪਣੀ ਜ਼ਮੀਨ ਵੀ ਨਹੀਂ ਲੱਭਦੀ ਹੁਣੀ ਵੀ ਕਿੱਥੇ ਹੈ ਨਹੀਂ ਲੱਭਦੀ ਜੀ ਇਸ ਤਰ੍ਹਾਂ ਹੀ ਆਸ ਕੀ ਹੈ ਕਿਹਦੇ ਤੋਂ ਆਸ ਹੈ ਕਿਹਦੇ ਤੋਂ ਉਮੀਦ ਹੈ ਜਿੰਨੇ ਵੀ ਦਾਨੀ ਸੱਜਣ سوشل میڈیا ਰਾਹੀਂ ਬਣੇ ਆ ਜਿਹੜੇ ਛੋਟੇ ਕਿਸਾਨਾਂ ਦੀ ਬਾਹ ਫੜਦੇ ਨੇ ਇਹ ਅਪੀਲ ਕਰਨੀ ਚਾਹੁੰਦੇ ਕਿਵੇਂ ਦੀ ਤੁਹਾਡੀ ਸਹਾਇਤਾ ਹੋ ਜੇ ਵੀਰ ਜੀ ਸਹਾਇਤਾ ਆਪਣੀ ਤਾਂ ਪਹਿਲੀ ਗੱਲ ਤਾਂ ਮੈਂ ਕਰੂੰਗਾ ਕਿ ਸਾਡੇ ਕੋਲ ਮਾਲ ਟੰਕਰਾ ਜੀ ਆਉ ਗੁਰਦੁਆਰਾ ਸਾਹਿਬ ਬੈਠੇ ਨੇ ਜਵਾਗ ਸਾਡੇ ਤਿੰਨ ਮੇਰੀਆਂ ਗੁੱਡੀਆਂ ਨੇ ਜਵਾਨ ਬੱਚੇ ਨੇ ਜੀ ਜੀ ਤੁਹਾਨੂੰ ਪਤਾ ਹੀ ਘਰਾਂ ਜੀ ਕੰਮ ਸੋਭਦੇ ਨੇ ਤੇ ਪਹਿਲੀ ਗੱਲ ਤਾਂ ਘਰ ਸਾਡਾ ਬਣਾਇਆ ਜਾਵੇ ਅੱਛਾ ਜੀ ਤੇ ਪੈਲੀ ਦਾ ਤੁਸੀਂ ਲਾ ਦੇ ਵੇਖ ਹੀ ਲਿਆ ਸੀ ਦਰਿਆ ਵਾਏ ਤਾਂ ਇਹਦੇ ਵਿੱਚ ਨਾ ਕੋਈ ਸਹਾਇਤਾ ਹੋ ਸਕਦੀ ਜਿੱਨੇ ਦਰਿਆ ਨਹੀਂ ਆਟ ਸਕਦਾ ਤੇ ਸਾਡਾ ਤੇ ਇਹ ਗੱਲ ਕਹਿੰਨੇ ਆ ਕਿ ਸਾਡਾ ਘਰ ਇੱਕ ਰੀ ਬਾਂਜੇ ਬੱਚੇ ਜਿਹੜੇ ਮੰਨ ਲਾ ਵੀ ਪੜ ਜਾਣ ਗਾਂਜ ਟਿਕਾਣੇ ਜੇ ਕੋਈ ਥਾਂ ਪਾਂਜੇ ਇੱਥੋਂ ਤਾਂ ਥਾਂ ਪੈਲੀ ਵੀ ਖਤਮ ਹੋ ਗਈ ਆ ਘਰ ਵੀ ਰੁੜ ਗਿਆ ਜੇ ਘਰ ਵੀ ਰੁੜ ਗਿਆ ਹਾਂਜੀ ਕੋਈ ਰਿਸ਼ਤੇਦਾਰ ਬੌੜਿਆ ਇਹਨਾਂ ਲਾਤਾ ਦੇ ਵਿੱਚ ਵੀ ਜੇ ਕੋ ਤੁਹਾਡੀ ਸਹਾਇਤਾ ਕਰਦੀਏ ਕੋਈ ਪੈਸੇ ਵੱਲੋਂ ਕੋਈ ਬੌੜਿਆ ਕੋਈ ਨਹੀਂ ਕੋਈ ਨਹੀਂ ਜੀ ਬੌੜਿਆ ਅੱਛਾ ਜੀ ਹਾਂ ਜੀ ਵੀਰ ਜਿਹੜੇ ਦਾਨੀ ਸੱਜਣ ਜਿਹੜੇ ਵੀਰ ਸੌਦਾ ਦੇ ਕੇ ਜਾਂਦੇ ਨੇ ਚਾਰ ਦੇ ਕੇ ਜਾਂਦੇ ਨੇ ਪਸ਼ੂਆਂ ਨੂੰ ਵੰਡ ਦੇ ਕੇ ਜਾਂਦੇ ਹੁਲਦਰ ਸਾਹਿਬ ਵੰਡ ਦੇ ਗਏ ਨਲਾਜੀ ਭੁਲਦਸ ਸਿੰਘ ਉਹ ਵੰਡ ਦੇ ਕੇ ਪੈਸੇ ਵੀ ਸਾਨੂੰ ਦੇ ਕੇ ਗਏ ਨੇ ਉਹ ਅੱਛਾ ਜੀ ਹਾਂ ਜੀ ਜੋ ਜਦੋਂ ਪਹਿਲਿਆਂ ਦੇ ਵਿੱਚ ਪਹਿਲਾ ਜੀ ਜੀ ਅਜ ਬੰਨੇ ਕਰਵਾ ਹੀ ਜਲਾ ਪਹਿਲੇ ਦਿਨ ਗਏ ਉਹਦੋਂ ਉਹ ਹੀ ਆਏ ਸੀਗੇ ਠੀਕ ਹੈ ਹਾਂਜੀ ਕੀ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ ਹਾਂਜੀ ਇੱਕ ਤੇ ਆਪਣਾ ਨੰਬਰ ਬੋਲ ਕੇ ਦੱਸ ਦਿਓ ਹਾਂਜੀ ਕਿਵੇਂ ਦੀ ਸਿਹਤਾ ਹੋ ਜੇ ਹੁਣ ਹੀ ਵੇਖ ਰਹੇ ਇੱਥੇ ਦੋਸਤੋ ਸਤਲੁਜ ਬਿਆਸ ਪਾਣੀ ਦੀ ਮਾਰ ਵੱਜੀ ਆ ਤੇ ਆ ਦਰਿਆ ਦੇ ਵਿੱਚ ਅਸੀਂ ਖੜੇ ਆ ਇਸ ਵੇਲੇ ਪਿੱਛੇ ਸਾਰਾ ਇਹਨਾਂ ਦੇ ਘਰ ਸੀ ਜਿਹੜੇ ਉਹ ਦਰਿਆ ਬਣੇ ਪਏ ਨੇ ਪਾਣੀ ਦੀ ਮਾਰ ਐਸੀ ਵੱਜੀ ਆ ਮਿੱਟੀ ਕਿੰਨੇ ਕਿੰਨੇ ਫੁੱਟ ਰੇਤਾ ਕਿੰਨੇ ਕਿੰਨੇ ਫੁੱਟ ਜਿਹੜੀ ਆ ਉਹ ਇੱਥੇ ਦਿਖ ਰਹੀ ਐ ਸੋ ਇਹ ਵੀਰ ਦੇ ਅਸੀਂ ਘਰ ਪਹੁੰਚੇ ਸੀ ਲੇਕਿਨ ਉਥੋਂ ਤੱਕ ਜਾ ਹੀ ਨਹੀਂ ਹੋਣਾ ਜੋ ਹਾਲਾਤ ਨੇ ਖੋਬਾ ਪਿਆ ਹੋਇਆ ਤੁਸੀਂ ਦੂਰੋਂ ਵੇਖ ਸਕਦੇ ਹੋ ਤਸਵੀਰ ਆਹ ਹਾਲਾਤ ਨੇ ਜਿੱਥੇ ਅਸੀਂ ਪਹੁੰਚੇ ਵੀਰੇ ਆਪਣਾ ਨੰਬਰ ਦੱਸ ਦੇ ਨੰਬਰ ਜੀ ਮੇਰਾ 75897 ਜੀ 63385 ਇੱਕ ਵਾਰ ਫਿਰ ਬੋਲ ਦਿਓ ਜੀ 75897 63385 ਇਹ ਪਾਣੀ ਦੀ ਮਾਰ ਵੇਖ ਕੇ ਇਹ ਪਾਣੀ ਵੇਖ ਕੇ ਅੱਖਾਂ 'ਚ ਕਿੰਨਾ ਕੁ ਪਾਣੀ ਆਉਂਦਾ ਫਿਰ ਪਾਣੀ ਦਾ ਵੀਰ ਜੀ ਹੁਣ ਫਿਰ ਇਹ ਦੇਲ ਬੰਨਣ ਵਾਲੀ ਗੱਲ ਆ ਕੋਈ ਹਾਲ ਕੋ ਨਹੀਂ ਜਮੀਨ ਜਿਹੜੀ ਘਰ ਦੀ ਜਿਹੜਾ ਜ਼ਿਮੀਦਾਰ ਹੁੰਦਾ ਨਾ ਉਸ ਮੈਨ ਗੱਲ ਤੇ ਉਹ ਘਰ ਦੇ ਦਾਣਿਆਂ ਤੋਂ ਬਣਾ ਹੀ ਨਹੀਂ ਸਕਦਾ ਨਹੀਂ ਸਰਦਾ ਸਹੀ ਗੱਲ ਹੋਰ ਤਾਂ ਮੈਂ ਗੱਲ ਖਾਏ ਨਹੀਂ ਸਕਦਾ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਨੂੰ ਵੀ ਮਾਰ ਵੱਜੀ ਆ ਉਹਨਾਂ ਨੇ ਇੱਥੇ ਖੇਤਾਂ 'ਚ ਜਾ ਕੇ ਕੰਮ ਕਰਨਾ ਸੀ ਕੋਈ ਦਿਹਾੜੀ ਦਾ ਪਾ ਲੈਣਾ ਹਾਂਜੀ ਹਾਂਜੀ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਸੋ ਆ ਹਾਲਾਤ ਨੇ ਬਜ਼ੁਰਗੋ ਕੀ ਅਪੀਲ ਕਰਨੀ ਚਾਹੋਗੇ ਜਿੰਨੇ ਵੀ ਦੇਖ ਰਹੇ ਨੇ ਵੀ ਕੀ ਜਿਹੜਾ ਕੋਈ ਸਹਾਇਤਾ ਕਿਵੇਂ ਦੀ ਹੋ ਜੇ ਸਰਦਾਂ ਮੈਨੂੰ ਕਹਿੰਦੀ ਹਾਂਜੀ ਅਸਲ ਦੇ ਵਿੱਚ ਬਜ਼ੁਰਗ ਜਿਹੜਾ ਉਹ ਘਰ ਵੇਖ ਕੇ ਨਾ ਆਪਣਾ ਦੋਸਤੋ ਉਹਦਾ ਮਨ ਭਰ ਜਾਂਦਾ ਤੇ ਗੱਲ ਨਹੀਂ ਹੁੰਦੀ ਸੋ ਤੁਸੀਂ ਇਹ ਪਿੰਡ ਦੇ ਵਿੱਚ ਆ ਕੇ ਵੇਖੋ ਮੁਠਿਆਂ ਵਾਲਾ ਪਿੰਡ ਹੈ ਦਰਿਆ ਦੇ ਵਿੱਚ ਇਹਨਾਂ ਦਾ ਘਰ ਸੀ ਪਿੰਡ ਦੇ ਵਿੱਚ ਆ ਕੇ ਤੁਸੀਂ ਵੇਖੋ ਇਹਨਾਂ ਦੇ ਹਾਲਾਤ ਇਹ ਨੇ ਅਸਲ ਲੋੜਵੰਦ ਇਹਨਾਂ ਦੀ ਮਦਦ ਜ਼ਰੂਰ ਕਰਿਓ ਤੇ ਤੁਸੀਂ ਬਣਿ ਰਹੋ ਸਾਡੇ ਨਾਲ ਬਹੁਤ ਬਹੁਤ ਧੰਨਵਾਦ